ਆਇਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਬਹੁਤ ਹੀ ਉਡ ਭਾਗਾ ਦੇਣਾ ਹੈ ਜਿੱਥੇ ਮਹਾਂ ਪ੍ਰੇਸ਼ਾਨੇ ਗੁਰੂ ਅਰਜਨ ਜੀ ਪਾਸ਼ਾ ਜੀ ਨੇ ਮਹਾਰਾਜ ਦਾ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪੂਰਨਤਾ ਕਰਕੇ ਉਹਨਾਂ ਨੂੰ ਅਜ ਦੇ ਅਜ ਦੇ ਦਿਨ ਪਹਿਲੇ ਵਾਰ ਗੁਰੂ ਗ੍ਰੰਥ ਅਭਿਰੀ ਹਰਿਮੰਦਰ ਸਾਹਿਬ ਵਿੱਚ ਸੁਸ਼ੋਭਿਤ ਕੀਤਾ ਸੀ ਗੁਰੂ ਬਾਣੀ ਦਾ ਪ੍ਰਕਾਸ਼ ਕੀਤਾ ਸੀ ਜਿੰਨੂੰ ਉਹ ਆਪਣੇ ਤੋਂ ਉੱਪਰ ਥਾਂ ਰੱਖਦੇ ਸਨ ਆਪ ਨਿਵੇਸ਼ਾਂ ਬੈਠਦੇ ਸਨ ਪਹਿਲਾਂ ਤੋਂ ਹੀ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਉੱਪਰ ਰੱਖਿਆ ਸੀ ਤੇ ਇਹੀ ਸਾਡੇ ਗੁਰੂ ਸਾਹਿਬ ਜਿਹੜੀ ਮੁੜ ਕੇ ਨੂਰ ਗੁਰਗਰਦੀ ਮਿਲੀ ਤੇ ਇਹ ਬਹੁਤ ਹੀ ਵੱਡਾ ਤੇ ਪਵਿੱਤਰ ਦਿਹਾੜਾ ਜੇ ਗੁਰੂ ਸਾਹਿਬ ਨੇ ਇੱਥੇ ਹਰਮੰਦਰ ਸਾਹਿਬ ਦੇ ਵਿੱਚ ਸ਼ੋਭਤ ਕੀਤਾ ਜਲੋਤ ਸਾਹਿਬ ਦੀ ਸਜਾਇਗੇ ਜਲੋਤ ਸਾਹਿਬ ਸਜਾਇਗੇ ਨੇ 12 ਵਜੇ ਤੱਕ ਜਲੋਤ ਸਾਹਿਬ ਰਹਿਣਗੇ ਤੇ ਸਾਰੇ ਸੰਗਤ ਜਿਹੜੀ ਆ ਦਰਸ਼ਨ ਕਰਨ ਵਾਹਿਗੁਰੂ ਸਾਹਿਬ ਆਦਿ ਸਵੇਰ ਜੀ ਦੇ ਆ ਅਲੋਕ ਨਜ਼ਾਰਾ ਹੁੰਦਾ ਕੀ ਕਹਣਾ ਜਾਓ ਬਸ ਮਾਬਾ ਬਹੁਤ ਉਤਰਾਡਾ ਤੇ ਜੇ ਵਿੱਠੇ ਸੱਬੇ ਸਾਹਿਬ ਨਹੀਂ ਦੁੱਦ ਜੇ ਆ ਇੱਥੇ ਹਰ ਕੀ ਦੀ ਅਲੋਕ ਕਿਹਾ ਹਰ ਕੀ ਦੀ ਜਿਹੜੀ ਉਹਦਾ ਨਜ਼ਾਰਾ ਹੀ ਵੱਖਰਾ ਸ਼ੀਰ ਤੋਂ ਸ਼ਾਮ ਤੱਕ ਜਿਹੜੇ ਨਹੀਂ ਵੈਸੇ ਹੀ ਇੱਥੇ ਅੱਜ ਦਾ ਵੈਸੇ ਹੀ ਮਹਾਨ ਦਿਹਾੜਾ ਜਿਹਦੇ ਤੇ ਮਤਲਬ ਕੋਈ ਗੱਲ ਕਰਨ ਵਾਲੀ ਨਹੀਂ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਘੱਟ ਬਹੁਤ ਵੱਡਾ ਘਾਠਾ ਜ਼ਰਾ ਆਇਆ ਜੀ ਇਸ ਨੂੰ ਜੀ ਹਾਂ ਉਹਨਾਂ ਨੂੰ ਗਿਆ ਕਿੰਨੇ ਸਾਰੇ ਸੰਤਾਨ ਨੂੰ ਪ੍ਰਕਾਸ਼ ਦੀ ਵਾਲੀ ਲੱਖ ਲੱਖ ਵਧਾਈ ਹੋਈ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਭਾਈ ਤੁਸੀਂ ਆਪ ਜੀ ਦਾ ਨਾਮ ਤੇ ਆਪ ਜੀ ਅੱਜ ਪਹਿਲੇ ਪ੍ਰਕਾਸ਼ ਪੁਰਬ ਦਿਹਾੜੇ ਮੁਕੇ ਆਏ ਜੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਹੌਤ ਨੂੰ ਚਾਹੀਦਾ ਗੁਰੂ ਮਹਾਰਾਜ ਦੇ ਦਰਸ਼ਨ ਹੋਣ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਗੁਰੂ ਦੇ ਪਾਣ ਵਿੱਚ ਪੈਣਾ ਵਰਤ ਸਗਣ ਜੀ ਤੇ ਗੁਰੂ ਦਾ ਨਾਮ ਲੈਣ ਜਸ ਕਰਨ ਅਮਰ ਤੇ ਲੋਟ ਕੇ ਰਾਬਤਾ ਨਾ ਜੋਪਣ ਨਿਤਨੇਮ ਕਰਨ ਜੀ ਸਾਮ ਨੂੰ ਰਹਿ ਰਹਾ ਹਦਾ ਪਾਤਨ ਗੁਰਦਰਾ ਸਾਹਿਬ ਮਠਾਟੇ ਕਿੰ ਜਿਹੜਾ ਨਿਯਤੀ ਪੈਂਦਾ ਜਿਹੜੇ ਗੁਰੂ ਘਰ ਇੱਥੇ ਨਹੀਂ ਆਹਾਦੇ ਉਹ ਆਪਣੇ ਟਿੰਡ ਲਾ ਕੇ ਗੁਰੂ ਆਪਣੇ ਦਰਸ਼ਨ ਮਾ ਸਕਦੇ ਆ ਅੱਜ ਸੁੰਦਰ ਜਲੋਸ ਸਾਹਿਬ ਦੇ ਵੀ ਟਿਕਰਾਏਗੇ ਕੀ ਨੌ ਤੋਂ 12 ਬਹੁਤ ਵਧੀਆ ਸੁੰਦਰ ਜਲੋਵਾ ਗੁਰੂ ਮਹਾਰਾਜ ਦੇ ਅਪਾਰ ਕਿਰਪਾ ਤੇ ਗੁਰੂਦਰਸ ਜੀ ਮਹਾਰਾਜ ਗੁਰਾਂ ਦਾ ਦੇ ਦਰਸ਼ਨ ਹੋ ਜਾਣੇ ਤੋਂ ਰੱਬ ਹੋਰ ਚੀਜ਼ ਨਹੀਂ ਉਹਨੇ ਨਾਂ ਹੀ ਜਲੋਆ ਜੀ ਉਹਨੇ ਨਾਂ ਤੋਂ ਉੱਪਰ ਕੋਈ ਹੈ ਹੀ ਚੀਜ਼ ਨਹੀਂ ਸੁੰਦਰ ਫੁੱਲ ਵੀ ਲਗਾਇਆ ਹੈ ਦਰਬਾਰ ਸਾਹਿਬ ਬਹੁਤ ਸੋਹਣਾ ਮਨਮੋਹਕ ਦ੍ਰਿਸ਼ ਹੈ ਆ ਲੋਬ ਇਹੋ ਜਿਹੀ ਦੁਨਦ ਕਰ ਵੇਖਿਆ ਨਹੀਂ ਹੋਣਾ ਕਦੇ ਜੀ ਦੁਨ ਵਰਤ ਹੈ ਸੰਸਾਰ ਤੇ ਇਹੋ ਜੀ ਜ਼ਿਆਦਾ ਕੋਈ ਨਹੀਂ ਹੋ ਸਕਦੀ ਆ ਜੀ ਕਿੰਨੀ ਕਮਨ ਨੂੰ ਸ਼ਾਂਤੀ ਮਿਲਦੀ ਜਦੋਂ ਤੁਸੀਂ ਅੰਦਰ ਦਰਬਾਰ ਸਾਹਿਬ ਜਾਂਦੇ ਜੀ ਤੇ ਆਪਣੇ ਮਨ ਦੀ ਸ਼ਾਂਤੀ ਆਪ ਰੱਖਣੀ ਪੈਂਦੀ ਹੈ ਨਾ ਅਡਮਾਨਤਿਕੂ ਤੇ ਫਿਰ ਸਾਨੂੰ ਸ਼ਾਂਤੀ ਮਿਲੂਗੀ ਜੀ ਸ਼ਾਂਤੀ ਤੇ ਮਿਲਣੀ ਮਿਲ ਜੇ ਤੁਸੀਂ ਸਾਡਾ ਧਿਆਨ ਹੀ ਅੰਦਰ ਕੇਂਦਰਤ ਹੋ ਜਾਊਗਾ ਜੇ ਸਾਡਾ ਧਿਆਨ ਬਾਹਰ ਚੱਲ ਜਾਊਗਾ ਘਰ ਤਰੇ ਫਿਰ ਸਾਡਾ ਮਨ ਨੂੰ ਸ਼ਾਂਤੀ ਕਦੇ ਮਿਲਣੀ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਨੌਜਵਾਨਾਂ ਨੂੰ ਅਪੀਲ ਇਹ ਹੀ ਹੈ ਕਿ ਗੁਰੂ ਵਾਲੇ ਬਣੋ ਤੇ ਅਮਰਸਕ ਹੋ ਤੇ ਸਿੰਘ ਸਜੋ ਜੀ ਤੇ ਆਪਣੇ ਕਿਰਤ ਕਰੋ ਕਮਾਈ ਕਰੋ ਨਸ਼ਿਆਂ ਤੋਂ ਰਹਿਤ ਹੋ ਜੋ ਜਿਹੜਾ ਕਿਰਤ ਕਰੋ ਕਮਾਈ ਕਰੋ ਤੋਂ ਨਸ਼ਿਆਂ ਦਾ ਰਹਿਤ ਆਪਣੇ ਹੋ ਜਾਊਗਾ ਲੇਕਿਨ ਇੱਕ ਹੋਰ ਲਾਮਤ ਬੜੀ ਹੈ ਲੇਕਿਨ ਲੋਕ ਕਿਉਂ ਡਮੀ ਗੁਰੂਆਂ ਦੇ ਮਗੇ ਚ ਕੀ ਲੱਗਦਾ ਤੁਹਾਨੂੰ ਵਿਖਾਵਾ ਜ਼ਿਆਦਾ ਹੁੰਦਾ ਲੋਕਾਂ ਨੂੰ ਲ ਦੱਸਦੇ ਨੇ ਵੀ ਅਸੀਂ ਆਹ ਕਰਦਾਂਗੇ ਤੁਹਾਡਾ ਉਹ ਕਰਦਾਂਗੇ ਕੀ ਲੱਗਦਾ ਗੁਰੂ ਦੇ ਭਰੋਸਾ ਰੱਖਣਾ ਚਾਹੀਦਾ ਗੁਰੂ ਦੇ ਭਰੋਸਾ ਰੱਖਣੀ ਤੇ ਪ੍ਰਸੰਗ ਨੂੰ ਸੁਣੀਏਗਾ ਠੀਕ ਹੈ ਠੀਕ ਹੈ ਇਹਨਾਂ ਪਰੋਸਣੀ ਇਹ ਕਰ ਸਭ ਕੋ ਜੇ ਭਰੋਸਾ ਰੱਖੇ ਤੁਹਾਡਾ ਨਾਮ ਜੀ ਕੀ ਕਹਿਣਾ ਚਾਹੋਗੇ ਅੱਜ ਪ੍ਰਕਾਸ਼ ਬਹੁਤ ਵਧੀਆ ਬਹੁਤ ਵਧੀਆ ਇਨਾ ਆਨੰਦ ਆਇਆ ਫੁੱਲਾਂ ਦੀ ਸਜਾਵਟ ਆ ਅੰਦਰ ਗੁਰੂ ਮਹਾਰਾਜ ਦੇ ਜਲੌਸ ਅਜੇ ਆ ਬਹੁਤ ਨਜ਼ਾਰਾ ਸੰਗਤਾਂ ਦਰਸ਼ਨ ਦਰਿਆ ਕਰ ਰਹੀਆਂ ਲੰਗਰ ਪਹੜਾਰੇ ਖੁੱਲੇ ਚੱਲਣ ਦੇ ਆ ਬਹੁਤ ਵਧੀਆ ਬਹੁਤ ਮਾਨੂਸ਼ਾ ਸੰਗਤ ਆਏ ਦਿਨ ਬਹੁਤ ਜਰਾ ਵਧੀਆ ਅੱਛਾਸ ਉੱਤੇ ਮੈਂ ਪਿਛਲੇ ਸਾਲ ਨਾਲ ਅੱਜ ਘਟਿਆ ਇਹ ਗੱਲ ਅੱਜ ਪਿਛਲੇ ਸਾਲ ਨਾਲ ਅੱਜ ਸੰਗਤ ਦਾ ਜੋਰ ਘਟਿਆ ਪਿਛਲੇ ਸਾਲ ਇਹ ਤੋਂ ਬਹੁਤ ਜ਼ਿਆਦਾ ਸੀ ਉਦੋਂ ਵੀ ਗੁਰੂ ਮਹਾਰਾਜ ਨੇ ਦਸ਼ਮ ਗੁਰੂਦਾਰੇ ਬਖਸ਼ੇ ਅੱਜ ਪਿਛਲੇ ਸਾਲ ਨਾਲ ਘਟਿਆ ਸੰਗਤ ਨੂੰ ਤੇ ਪੀਰ ਆ ਵੀ ਵੱਧ ਤੋਂ ਵੱਧ ਜਿੰਨਾ ਮਤਲਬ ਅੱਜ ਛੁੱਟੀ ਵੀ ਹੋ ਜੇ ਸਟੈਂਕ ਸਰਕਾਰੀ ਹੈ ਨਾ ਤੇ ਵੱਧ ਤੋਂ ਵੱਧ ਹੋਣਾ ਚਾਹੀਦਾ ਕਿਰਕਦਾ ਆਮ ਪਿੰਡਾਂ ਅਜ ਕਈਆਂ ਨੂੰ ਅਜੇ ਨਾ ਵੇੰਡ ਸਾਡੇ ਅਖੰਡ ਪਾਠ ਸਾਹਿਬ ਚੱਲਣ ਦੇ ਉਹਨਾਂ ਦਾ ਭੋਗ ਪੈਣਾ ਅੱਜ ਤਾਂ ਅਸੀਂ ਤਨੂੰ ਛੇਤੀ ਚੱਲ ਚੱਲੇ ਆ ਉਹ ਕੁਛ ਨਹੀਂ ਕਿ ਇੱਕ ਆਦਾ ਖਟ ਪਾਠ ਧਰਿਆ ਜੇ ਦਸੀਦਾ ਤਾਂ ਉਹ ਗੰਭੀਰ ਦੇ ਹੋ ਜਾਣਗੇ ਅਜੇ ਤੱਕ ਪਿੰਡਾਂ ਤੱਕ ਇੰਨੀ ਕੋ ਜਾਗਰੂਤਾ ਹੈ ਇੰਨੀ ਵੀ ਆਡੇ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਹੋ ਕਿ ਵਿਧਾੜਾ ਜੀ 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 ਅਜੇ ਤੱਕ ਉਹਨਾਂ ਨੂੰ ਇਹੋ ਹੀ ਨਹੀਂ ਪਤਾ ਵੀ ਖਟ ਪਾਠ ਧਰਿਆ ਗੁਰਦਵਾਰੇ ਕੁਛ ਵੀ ਕਾੜਾ ਧਰਿਆ ਕੀ ਲੱਗਦਾ ਫੇਲਿਊਰ ਲੱਗਦਾ ਤੁਹਾਨੂੰ ਸ਼੍ਰੋਮਣੀ ਕਮੇਟੀ ਦਾ ਸੀਮ ਲੈ ਕੇ ਕਿਉਂਕਿ ਸ਼੍ਰੋਮਣੀ ਕਮੇਟੀ ਦਾ ਪ੍ਰਚਾਰ ਨਹੀਂ ਹੈਗਾ ਪ੍ਰਚਾਰ ਘਟਿਆ ਸਿੱਕੀ ਦਾ ਮੁਖਾਵਾ ਜ਼ਿਆਦਾ ਹੋ ਜੀ ਇਹਨਾਂ ਬੇਸ਼ੱਕ ਆਪਾਂ ਟੀਵੀ ਮਾディア ਮਾਈ ਦੂਜੇ ਮਾディア ਮਾਈ ਗਰਬਾਣੀ ਦਾ ਪ੍ਰਚਾਰ ਪ੍ਰਸਾਰ ਬਹੁਤ ਹੋਣ ਡਿਆ ਲੇਕਿਨ ਜਿਹੜਾ ਪਿੰਡ ਪਿੰਡ ਜਾ ਕੇ ਆਪਣਾ ਪ੍ਰੋਗਰਾਮ ਕੇ ਨੂੰ ਸੁਝਾਉਣਾ ਦੱਸਣਾ ਉਹ ਗੱਲ ਹੋਰ ਹੋ ਜਾਂਦੀ ਹੈ ਨਾ ਕਿ ਪਾਸੇ ਬਾਬਾ ਜੀ ਦੇ ਜਨਮ ਦਿਹਾੜਾ ਦੂਜੀ ਪਾਸੇ ਪ੍ਰਕਾਸ਼ਪੁਰੂ ਆ ਗਿਆ ਲੱਗਦਾ ਉਹਦਾ ਕਰਕੇ ਵੀ ਸੰਗਤ ਘੱਟ ਨਜ਼ਰ ਆ ਰਹੀ ਹੈ ਇਹ ਤੇ ਹੈਗੀ ਹੈ ਨਾ ਬਾਬਾ ਜੀਵਨ ਸਿੰਘ ਵਾਲੀ ਜਿਹੜੀ ਸੰਗਤ ਹੈ ਉਹਦੇ ਮਤਲਬ ਕੱਲ ਨੂੰ ਆ ਕਿ ਅੱਜ ਕੱਲ ਨੂੰ ਬਾਬਾ ਜੀ ਕੱਲ ਨੂੰ ਕੱਲ ਨੂੰ ਆਓ ਤੇ ਚਲੋ ਫਰਕ ਤੇ ਪਾਜੀ ਉਹ ਤੇ ਪੈਂਦਾ ਹੀ ਹੈ ਹੈ ਨਾ ਕਿ ਨੌਜਵਾਨਾਂ ਨੂੰ ਕੀ ਅਪੀਲ ਕਰੀਏ ਕੋਜੀ ਨੌ ਜਵਾਨਾਂ ਬਾਰੇ ਤੇ ਅਪੀਲ ਆ ਵੀ ਗੁਰੂ ਰਾਮਦਾਸ ਕਿਰਪਾ ਕਰੇ ਨਸ਼ਿਆਂ ਤੋਂ ਬਚੋ ਨਸ਼ਿਆਂ ਦਾ ਜਿਹੜਾ ਜੋਰ ਆ ਬਹੁਤ ਜਿਆਦਾ ਹੋ ਗਿਆ ਵਾ ਸ਼ੌਂਕ ਸ਼ੌਂਕ ਦੇ ਵਿੱਚ ਹੀ ਨਾਣੇ ਫਸ ਪੈਂਦੇ ਆ ਤੇ ਮੁੜ ਕੇ ਨਿਕਲਿਆ ਨਹੀਂ ਜਾਂਦਾ ਤੇ ਘਰ ਦੀਆਂ ਚੀਜ਼ਾਂ ਵੇਚਣਗੇ ਜਾਂ ਚੋਰੀਆਂ ਕਰਨਗੇ ਆ ਚੋਰੀਆਂ ਥੱਕੀਆਂ ਕਾਦੇ ਵਾਸ ਇਹੋ ਹੁੰਦੀਆਂ ਜਿਆਦਾ ਜੇ ਕੀ ਉਮਰੇ ਨਸ਼ੇ ਲਾ ਲੇ ਕਮਾਈ ਕੋਈ ਹੈ ਨਹੀਂ ਨਸ਼ੇ ਮਹਿੰਗੇ ਲਾ ਲੇ ਇਹ ਕੀਤਾ ਜਾਵੇ ਹੁਣ ਤੇ ਮਤਲਬ ਬੀ ਰਾਮਦਾਸ ਕਿਰਪਾ ਕਰ ਨਸ਼ੇ ਤੋਂ ਹਟ ਕੇ ਪ੍ਰਚਾਰ ਪ੍ਰਸਾਰ ਹੀ ਚੱਲੇ ਤੇ ਆ ਪਿੰਡਾਂ ਦੇ ਵਿੱਚ ਗੁਰਮੁਖ ਦੇ ਕੈਂਪ ਲੱਗਣ ਉਹਨਾਂ ਨੂੰ ਸਿੱਖਿਆ ਮਿਲੇ ਕੀਤਾ ਕਿਤਾ ਜੀ ਦਾ ਜੀ ਸਾਹਿਬ